ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪੰਜਾਬਣ ਲੜਕੀ ਪ੍ਰਭਲੀਨ ਕੌਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਕੀਤਾ ਕਬਜ਼ਾ, ਘਰ ਦੇ ਵਿੱਚੋਂ ਸਿੱਖ ਸੰਗਤ ਨੇ ਛੁਡਵਾਇਆ ਸਰੂਪ। ਬਲਾਕ ਕਿਊਬੈਕਵਾ ਦੇ ਲੀਡਰ ਬਲੌਂਚੇ ਨੇ ਲਿਬਰਲ ਪਾਰਟੀ ਨੂੰ ਦਿੱਤੀ ਧਮਕੀ, 29 ਅਕਤੂਬਰ ਤੱਕ ਮੰਗਾਂ ਮੰਨਣ ਲਈ ਦਿੱਤਾ ਆਖਰੀ ਸਮਾਂ। ਬਲਾਕ ਕਿਊਬੈਕਵਾ ਦੇ ਲੀਡਰ ਨੂੰ ਲਿਬਰਲ ਹਾਊਸ ਦੇ ਲੀਡਰ ਦਾ ਜਵਾਬ, ਸਰਕਾਰ ਬਲਾਕ ਦੇ ਪੈਨਸ਼ਨ ਮੋਸ਼ਨ ਦੇ ਖਿਲਾਫ ਕਰੇਗੀ ਵੋਟ। 1 ਅਕਤੂਬਰ ਤੋਂ Study Permit ਪਾਇਲਟ ਪ੍ਰੋਜੈਕਟ ਦੀ ਹੋਈ ਸ਼ੁਰੂਆਤ, ਅਦਾਲਤ ਦੇ ਵਿੱਚ ਸਮੀਖਿਆ ਕੀਤੀ ਜਾਵੇਗੀ ਰੱਦ ਹੋਏ ਸਟੱਡੀ ਵੀਜ਼ਿਆਂ ਦੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਨਿਊਯਾਰਕ ਤੋਂ ਇੱਕ ਬੇਹੱਦ ਚਿੰਤਾਜਨਕ ਅਤੇ ਰਾਹਤ ਭਰੀ ਖਬਰ ਲੈ ਕੇ ਸਾਹਮਣੇ ਆਇਆ। ਚਿੰਤਾਜਨਕ ਇਸ ਕਰਕੇ ਕਿਉਂਕਿ ਇੱਕ ਪੰਜਾਬਣ ਨੌਜਵਾਨ ਦੇ ਉੱਤੇ ਹੀ ਦੋਸ਼ ਲੱਗੇ ਨੇ ਕਿ ਉਸਨੇ ਘਰ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਦੇ ਉੱਤੇ ਕਬਜ਼ਾ ਕਰਕੇ ਰੱਖਿਆ ਹੋਇਆ ਸੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਦੀ ਬੇਅਦਬੀ ਦੀ ਘਟਨਾ ਨੂੰ ਅੰਜਾਮ ਨਹੀਂ ਦਿੱਤਾ ਗਿਆ, ਇਸ ਕਰਕੇ ਰਾਹਤ ਭਰੀ ਖਬਰ ਵੀ ਮੰਨੀ ਜਾ ਰਹੀ ਹੈ। ਇੱਕ ਮਹੀਨੇ ਪਹਿਲਾਂ ਪ੍ਰਭਲੀਨ ਦੇ ਘਰੇ ਸਹਿਜ ਪਾਠ ਹੋਇਆ ਸੀ ਅਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਨੂੰ ਘਰ ਲੈ ਕੇ ਗਈ ਸੀ, ਪਰ ਭੋਗ ਪੈਣ ਤੋਂ ਬਾਅਦ ਵੀ ਬੀੜ ਨੂੰ ਵਾਪਸ ਨਹੀਂ ਕੀਤਾ ਗਿਆ। ਜਦੋਂ ਸਿੱਖ ਸੰਗਤ ਨੂੰ ਇਸ ਘਟਨਾ ਬਾਰੇ ਪਤਾ ਲੱਗਾ ਤਾਂ ਫਿਰ ਰੋਸ ਵੱਧਦਾ ਗਿਆ ਅਤੇ ਪ੍ਰਭਲੀਨ ਦੇ ਘਰ ਦੇ ਬਾਹਰ ਧਰਨਾ ਦੇਣਾ ਸ਼ੁਰੂ ਕਰ ਦਿੱਤਾ ਗਿਆ। ਨਾਸੋ ਕਾਉਂਟੀ ਪੁਲਿਸ ਨੇ ਜਦੋਂ ਵਾਰੰਟ ਹਾਸਲ ਕੀਤਾ ਤਾਂ ਵਾਰੰਟ ਹਾਸਲ ਕਰਨ ਤੋਂ ਬਾਅਦ ਹੈਲੀਕਾਪਟਰ ਅਤੇ ਗੱਡੀਆਂ ਦਾ ਕਾਫਲਾ ਲੈ ਕੇ ਪੁਲਿਸ ਪ੍ਰਭਲੀਨ ਦੇ ਘਰ ਦੇ ਬਾਹਰ ਪਹੁੰਚੀ ਅਤੇ ਸਤਿਕਾਰ ਸਹਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪ ਨੂੰ ਆਪਣੇ ਕੋਲ ਲੈ ਕੇ ਤੇ ਫਿਰ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਕਰ ਦਿੱਤਾ ਗਿਆ। ਇੱਕ ਮਹੀਨਾ ਪਹਿਲਾਂ ਪੰਜਾਬੀ ਮੂਲ ਦੀ ਦੱਸੇ ਜਾਣ ਵਾਲੀ ਪ੍ਰਭਲੀਨ ਕੌਰ ਨੇ ਆਪਣੇ ਘਰ ਵਿੱਚ ਸਹਿਜ ਪਾਠ ਰਖਵਾਇਆ ਸੀ, ਜਿਸ ਵਾਸਤੇ ਨਿਊਯਾਰਕ ਦੇ ਰਾਮਗੜੀਆ ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਲਿਆਂਦਾ ਗਿਆ ਸੀ। ਹੈਰਾਨੀਜਨਕ ਗੱਲ ਇਹ ਰਹੀ ਕਿ ਪਾਠ ਦਾ ਭੋਗ ਪੈਣ ਤੋਂ ਬਾਅਦ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਵਾਪਸ ਚਲੇ ਗਏ ਅਤੇ ਪ੍ਰਭਲੀਨ ਕੌਰ ਨੇ ਸਰੂਪ ਵਾਪਸ ਨਹੀਂ ਮੋੜਿਆ। ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਵੱਖ-ਵੱਖ ਕਮੇਟੀਆਂ ਨੇ ਨਿਰੰਤਰ ਕੋਸ਼ਿਸ਼ ਕੀਤੀ, ਪਰ ਪ੍ਰਭਲੀਨ ਕੌਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਵਾਪਸ ਦੇਣ ਤੋਂ ਇਨਕਾਰ ਤਾਂ ਕੀਤਾ ਹੀ, ਨਾਲ ਹੀ ਦਰਵਾਜ਼ੇ ਵੀ ਖੋਲ੍ਹਣ ਤੋਂ ਮਨ੍ਹਾ ਕਰ ਦਿੱਤਾ। ਚਿੰਤਾ ਉਸ ਵੇਲੇ ਜ਼ਿਆਦਾ ਵੱਧ ਗਈ ਜਦੋਂ ਇਹ ਪਤਾ ਲੱਗਾ ਕਿ ਪ੍ਰਭਲੀਨ ਕੌਰ ਦਾ ਤਲਾਕ ਹੋ ਗਿਆ ਹੈ ਤੇ ਉਹ ਕਿਸੇ ਪਾਕਿਸਤਾਨੀ ਲੜਕੇ ਦੇ ਨਾਲ ਰਹਿ ਰਹੀ ਹੈ। ਸਿੱਖ ਸੰਗਤ ਦੇ ਮਨ ਵਿੱਚ ਰੋਸ ਵਧਣ ਲੱਗਾ, ਜਿਸ ਤੋਂ ਬਾਅਦ ਸੰਦੀਪ ਸਿੰਘ ਜਿੰਮੀ ਨੇ ਆਪਣੇ ਸਾਥੀਆਂ ਦੀਪਕ ਬਾਂਸਲ ਅਤੇ ਬੌਬੀ ਕੁਮਾਰ ਦੇ ਨਾਲ ਮਿਲ ਕੇ ਇਨਸਾਫ ਲੈਣ ਦਾ ਫੈਸਲਾ ਕੀਤਾ। ਸੰਗਤਾਂ ਨੂੰ ਇਹ ਵੀ ਚਿੰਤਾ ਖਾ ਰਹੀ ਸੀ ਕਿ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਾ ਹੋ ਗਈ ਹੋਵੇ। ਨਾਲ ਹੀ ਇਹ ਵੀ ਚਿੰਤਾ ਸੀ ਕਿ ਇਸ ਵੇਲੇ ਪ੍ਰਭਲੀਨ ਕੌਰ ਦੇ ਘਰ ਵਿੱਚ ਸਰੂਪ ਬਿਰਾਜਮਾਨ ਹੈ ਵੀ ਜਾਂ ਫਿਰ ਕਿਤੇ ਹੋਰ ਭੇਜ ਦਿੱਤਾ ਗਿਆ ਹੈ।
ਜਿਸ ਤੋਂ ਬਾਅਦ ਸਿੱਖ ਸੰਗਤ ਨੇ ਨਿਊਯਾਰਕ ਦੇ ਵਿੱਚ ਸਥਿਤ ਪ੍ਰਭਲੀਨ ਕੌਰ ਦੇ ਘਰ ਦੇ ਬਾਹਰ ਧਰਨਾ ਲਗਾਉਣਾ ਸ਼ੁਰੂ ਕਰ ਦਿੱਤਾ ਅਤੇ ਇਹ ਧਰਨਾ ਉਦੋਂ ਸਫਲ ਹੋਇਆ ਜਦੋਂ ਨਾਸੋ ਕਾਉਂਟੀ ਦੇ ਕਮਿਸ਼ਨਰ ਪੈਟਰਿਕ ਰਾਈਡਰ ਨੇ ਸ਼ਮੂਲੀਅਤ ਕੀਤੀ। ਪੁਲਿਸ ਹੈਲੀਕਾਪਟਰ ਦੇ ਰਾਹੀਂ ਅਤੇ ਗੱਡੀਆਂ ਲੈ ਕੇ ਪ੍ਰਭਲੀਨ ਦੇ ਘਰ ਦੇ ਬਾਹਰ ਪਹੁੰਚੀ। ਵਾਰੰਟ ਹਾਸਲ ਕਰਨ ਤੋਂ ਬਾਅਦ ਪੁਲਿਸ ਸ਼ੀਸ਼ਾ ਤੋੜ ਕੇ ਪ੍ਰਭਲੀਨ ਦੇ ਘਰ ਅੰਦਰ ਦਾਖਲ ਹੋਈ ਅਤੇ ਸਤਿਕਾਰ ਸਹਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਬਾਹਰ ਲਿਆਂਦਾ ਗਿਆ ਅਤੇ ਦੁਬਾਰਾ ਸਰੂਪ ਨੂੰ ਗੁਰਦੁਆਰਾ ਸਾਹਿਬ ਵਿਖੇ ਭੇਜ ਦਿੱਤਾ ਗਿਆ। ਇਸ ਮੌਕੇ ਸੰਦੀਪ ਜਿਮੀ ਅਤੇ ਬੌਬੀ ਕੁਮਾਰ ਨੇ ਪੂਰੀ ਘਟਨਾ ਦਾ ਜ਼ਿਕਰ ਕਰਦਿਆਂ ਕੀ ਕਿਹਾ, ਤੁਸੀਂ ਵੀ ਸੁਣੋ।
ਅਸੀਂ ਆਪਣੇ ਆਪ ਨੂੰ ਬੜਾ ਲੱਕੀ ਸਮਝਦੇ ਹਾਂ ਕਿ ਮਹਾਰਾਜ ਨੇ ਸਾਰਿਆਂ ਦੀ ਲਾਜ ਰੱਖੀ, ਕਿਉਂਕਿ ਜੋ ਇਹ ਲੇਡੀਜ਼ ਦੇ ਹਾਲਾਤ ਸੀਗੇ ਜਾਂ ਜੋ ਬਿਜ਼ਨਸ 'ਚ ਹੈਗੀ ਆ, ਤਾਂ ਦਿਲ ਬਹੁਤ ਡਰਦਾ ਸੀ ਕਿ ਕਿਤੇ ਮਹਾਰਾਜ ਸਰੂਪ ਇੱਥੇ ਹੋਣ, ਸਹੀ ਕੰਡੀਸ਼ਨ 'ਚ ਹੋਣ, ਉਹਨਾਂ ਨਾਲ ਛੇੜਛਾੜ ਨਾ ਹੋਈ ਹੋਵੇ, ਕੋਈ ਬੇਅਦਬੀ ਨਾ ਹੋਈ ਹੋਵੇ। ਸੋ 4-5 ਦਿਨਾਂ ਤੋਂ ਸਾਰੀ ਸਤਿਕਾਰ ਕਮੇਟੀ, ਵੜੈਚ ਭਾਈ ਹੋਣੀ, ਬੂਟੇ ਭਾਈ ਹੋਣੀ, ਬਲਾਕੇ ਭਾਈ ਹੋਣੀ, ਜਿੰਮੀ ਹੋਣੀ, ਸਾਰੇ ਅਸੀਂ ਰਲ ਕੇ ਇੱਥੇ ਮਹਾਰਾਜ ਦੀ ਕਿਰਪਾ ਸਦਕਾ ਪਹਿਰਾ ਦਿੱਤਾ। ਇਹ ਜੀ ਇਹ ਡੀਪ ਕੰਸਪੀਰਸੀ ਲੱਗਦੀ ਆ, ਕਿਉਂਕਿ ਅੰਦਰੋਂ ਗਨ ਵੀ ਮਿਲੀ ਆ ਜੀ, ਤਾਂ ਇਹ ਥੋੜ੍ਹਾ ਸਾਨੂੰ ਕੋਈ ਸਸਪੀਸ਼ੀਅਸ ਬੰਦੇ ਵੀ ਦੇਖਣ ਨੂੰ ਮਿਲੇ, ਜਿਸ ਕਰਕੇ ਸੰਗਤ ਨੂੰ ਮਾਫੀ ਚਾਹੁੰਦੇ ਹਾਂ ਕਿ ਸੰਗਤ ਨੂੰ ਥੋੜ੍ਹਾ ਇੱਕ ਬਲਾਕ ਅੱਗੇ ਆਉਣਾ ਪਿਆ। ਸਰੂਪ ਬਿਲਕੁਲ ਠੀਕ ਠਾਕ ਆ ਜੀ, ਪੂਰਾ ਡਿਟੇਲ ਨਾਲ ਅਸੀਂ ਗੁਰੂ ਘਰੇ ਜਾ ਕੇ ਚਾਰ ਪੰਜ ਪੰਜ ਪਿਆਰੇ ਸਿੰਘ ਉਹ ਦੇਖਣਗੇ ਸਾਰੇ ਅੰਗ ਬਾਏ ਅੰਗ। ਤਾਂ ਮਹਾਰਾਜ ਦੀ ਕਿਰਪਾ ਆ, ਸਰੂਪ ਬਿਲਕੁਲ ਵਧੀਆ ਕੰਡੀਸ਼ਨ 'ਚ ਆ, ਤਾਂ ਸਾਰਿਆਂ ਦੀ ਲਾਜ ਮਹਾਰਾਜ ਨੇ ਰੱਖੀ ਜੀ। ਦੋ ਲੋਕੀ ਅਰੈਸਟ ਹੋਏ ਨੇ ਜੀ, ਇੱਕ ਤਾਂ ਜਿਹੜੀ ਲੇਡੀਜ਼ ਹੈਗੀ ਸੀ, ਇੱਕ ਉਹਦਾ ਜੋ ਬੋਆਏਫਰੈਂਡ ਦੱਸਦੇ ਆ, ਤਾਂ ਵੈਪਨ ਵਗੈਰਾ ਵੀ ਅੰਦਰੋਂ ਮਿਲੇ ਵਾ। ਤਾਂ ਸਟਰੀਟ ਦੇ ਉੱਤੋਂ ਜਿਹੜੀ ਸ਼ਾਕਿੰਗ ਚੀਜ਼ ਆ, ਸਟਰੀਟ ਦੇ ਉੱਤੋਂ ਗੱਡੀਆਂ ਦੇ ਥੱਲੋਂ ਵੀ ਵੈਪਨ ਮਿਲੇ ਆ। ਸੋ ਜੋ ਦੇਖਣ 'ਚ ਆ ਰਿਹਾ ਕਿ ਜਿੱਦਾਂ ਇਹ ਕੋਈ ਗੈਂਗ ਰਿਲੇਟਡ ਮਸਲਾ ਹੋ ਸਕਦਾ, ਕੋਈ ਧਰਮ ਪਰਿਵਰਤਨ, ਜਿੱਦਾਂ ਗਰੂਮਿੰਗ ਦੀ ਗੱਲ ਯੂਕੇ ਚੱਲਦੀ ਆ। ਸੋ ਮਹਾਰਾਜ ਨੇ ਵਧੀਆ ਕੀਤਾ ਕਿ ਇਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹਨੂੰ ਨੱਥ ਪਾ ਲਈ ਗਈ। ਸੋ ਅੱਗੇ ਇਨਵੈਸਟੀਗੇਸ਼ਨ ਚੱਲੂਗੀ, ਜਿੱਦਾਂ ਜਿੱਦਾਂ ਇਨਫੋਰਮੇਸ਼ਨ ਆਊਗੀ ਆਪਾਂ ਸੰਗਤ ਨਾਲ ਸ਼ੇਅਰ ਕਰੂੰਗੇ।
ਸਭ ਤੋਂ ਪਹਿਲਾਂ ਤੇ ਸਾਰੀ ਸੰਗਤ ਦਾ ਮੈਂ ਸਿਰ ਝੁਕਾ ਕੇ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਜਿਸ ਵਾਹਿਗੁਰੂ ਨੂੰ ਅਸੀਂ ਮੰਨਦੇ ਹਾਂ, ਉਹਨਾਂ ਦੇ ਸਤਿਕਾਰ ਲਈ ਜੋ ਵੀ ਇਹ ਕਰ ਸਕਦੇ ਸੀ, ਹਿੰਮਤ ਆਪਣੀ ਕਿ ਕੋਈ ਬੇਅਦਬੀ ਨਾ ਹੋਵੇ, ਜੋ ਵੀ ਜਿਸ ਦਾ ਵੀ ਜਿਸ ਤਰ੍ਹਾਂ ਦਾ ਵੀ ਫਰਜ਼ ਬਣਦਾ ਸੀ, ਉਹ ਸੰਗਤ ਇੱਥੇ ਆਈ ਹੈ। ਤੁਹਾਡੇ ਆਉਣ ਦਾ ਬਹੁਤ ਬਹੁਤ ਸ਼ੁਕਰੀਆ। ਸ੍ਰੀ ਵਾਹਿਗੁਰੂ ਜੀ ਆਪਣੇ ਘਰ ਗਏ ਆ, ਲੇਕਿਨ ਜਿੰਨੇ ਵੀ ਸਭ ਤੋਂ ਜ਼ਿਆਦਾ ਜਿਹੜਾ ਸ਼ੁਕਰਗੁਜ਼ਾਰ ਹੈ ਉਹ police commissioner, police department and other law enforcement. They put everything on the line to pay the respect to Guru Granth Sahib Ji and did what they have to do to make sure Guru Ji goes back to the house.
ਜ਼ਿਕਰ ਖਾਸ ਹੈ ਕਿ ਨਾਸੋ ਕਾਉਂਟੀ ਦੀ ਪੁਲਿਸ ਨੇ ਆਪਣੀ ਸੂਝ-ਬੂਝ ਵਿਖਾਈ ਅਤੇ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਮੁੜ ਤੋਂ ਸੁਸ਼ੋਭਿਤ ਕਰ ਦਿੱਤਾ ਗਿਆ। ਹੁਣ ਇਸ ਮਾਮਲੇ ਦੇ ਵਿੱਚ ਪ੍ਰਭਲੀਨ ਕੌਰ ਨੂੰ ਗ੍ਰਿਫਤਾਰ ਤਾਂ ਕੀਤਾ ਹੀ ਗਿਆ ਹੈ, ਨਾਲ ਹੀ ਪ੍ਰਭਲੀਨ ਕੌਰ ਤੋਂ ਇਸ ਘਟਨਾ ਸੰਬੰਧੀ ਪੁੱਛਗਿੱਛ ਵੀ ਕੀਤੀ ਜਾਵੇਗੀ। ਪੁਲਿਸ ਨੇ ਹੈਲੀਕਾਪਟਰਾਂ ਦੀ ਮਦਦ ਦੇ ਨਾਲ ਅਤੇ ਸਕਾਟ ਟੀਮਾਂ ਦੀ ਮਦਦ ਦੇ ਨਾਲ ਸਥਿਤੀ ਦੇ ਉੱਤੇ ਪੂਰੀ ਨਜ਼ਰ ਬਣਾ ਕੇ ਰੱਖੀ ਹੋਈ ਸੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਪ੍ਰਭਲੀਨ ਕੌਰ ਦੇ ਘਰੇ ਜਿਹੜੇ ਗ੍ਰੰਥੀ ਸਿੰਘ ਨੇ ਸਰੂਪ ਛੱਡ ਕੇ ਆਂਦਾ ਸੀ, ਉਸ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ ਤੇ ਉਸ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਵੇਗੀ। ਇੱਥੇ ਖਾਸ ਜ਼ਿਕਰ ਇਹ ਹੈ ਕਿ 24 ਘੰਟਿਆਂ ਦੇ ਅੰਦਰ ਅੰਦਰ ਨਾਸੋ ਕਾਉਂਟੀ ਪੁਲਿਸ ਨੇ ਇਹ ਮਾਮਲਾ ਸੁਲਝਾ ਲਿਆ ਸੀ। ਬੇਵਿਸਾਹੀ ਦਾ ਮਤਾ ਦੁਬਾਰਾ ਅਸਫਲ ਹੋ ਗਿਆ ਹੈ ਅਤੇ ਬਲਾਕ ਕਿਊਬੈਕਵਾ ਨੇ ਮੁੜ ਤੋਂ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਹੈ। ਬਲਾਕ ਕਿਊਬੈਕਵਾ ਦੇ ਲੀਡਰ ਬਲੌਂਸ਼ੇ ਨੇ ਲਿਬਰਲ ਸਰਕਾਰ ਨੂੰ ਚੇਤੇ ਦਿਵਾਇਆ ਹੈ ਕਿ 29 ਅਕਤੂਬਰ ਤੱਕ ਉਹਨਾਂ ਦੇ ਕੋਲ ਸਮਾਂ ਹੈ ਤੇ ਉਹ ਹਾਲੇ ਵੀ ਆਪਣੀ ਇਸ ਗੱਲ ਤੇ ਕਾਇਮ ਨੇ ਕਿ ਜੇ 29 ਅਕਤੂਬਰ ਤੱਕ ਲਿਬਰਲ ਸਰਕਾਰ ਨੇ ਉਹਨਾਂ ਦੀ ਪੈਨਸ਼ਨ ਮਤੇ ਦੇ ਉੱਤੇ ਵਿਚਾਰ ਨਾ ਕੀਤਾ ਜਾਂ ਲਾਗੂ ਨਾ ਕੀਤਾ, ਤਾਂ ਫਿਰ ਉਹ ਆਪਣਾ ਸਮਰਥਨ ਵਾਪਸ ਲੈ ਲੈਣਗੇ। ਹਾਲਾਂਕਿ ਲਿਬਰਲ ਐਮਪੀਜ਼ ਕਹਿੰਦੇ ਨੇ ਕਿ ਉਹ ਇਸ ਮਤੇ ਦੇ ਖਿਲਾਫ ਨੇ। ਬਲਾਕ ਕਿਊਬੈਕਵਾ ਲੀਡਰ ਈਵ ਫ੍ਰੈਂਸਵਾ ਬਲਾਂਸ਼ੇ ਨੇ ਕਿਹਾ ਕਿ ਉਹਨਾਂ ਵੱਲੋਂ ਲਿਆਂਦੇ ਪੈਨਸ਼ਨ ਮਤੇ ਵਿਰੁੱਧ VOTING ਤੋਂ ਬਾਅਦ ਵੀ ਲਿਬਰਲ ਪਾਰਟੀ ਨੂੰ 29 ਅਕਤੂਬਰ ਤੱਕ ਦਿੱਤੀ ਸਮਾਂ ਸੀਮਾ ਹਾਲੇ ਵੀ ਕਾਇਮ ਹੈ। ਬਲਾਕ ਕਿਊਬੈਕਵਾ ਲੀਡਰ ਈਵ ਫ੍ਰੈਂਸਵਾ ਬਲਾਂਸ਼ੇ ਨੇ ਮੰਗਲਵਾਰ ਨੂੰ ਬਿੱਲ C-319 ਲਿਆਂਦਾ, ਜੋ ਕਿ 65 ਤੋਂ 74 ਸਾਲ ਦੀ ਉਮਰ ਦੇ ਬਜ਼ੁਰਗਾਂ ਲਈ ਓਲਡ ਏਜ ਸਿਕਿਉਰਿਟੀ ਦੇ ਭੁਗਤਾਨ ਵਿੱਚ 10% ਦੇ ਵਾਧੇ ਦੀ ਮੰਗ ਕਰਦਾ ਹੈ। VOTING ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਬਲਾਕ ਕਿਊਬੈਕਵਾ ਲੀਡਰ ਈਵ ਫ੍ਰੈਂਸਵਾ ਬਲਾਂਸ਼ੇ ਨੇ ਕਿਹਾ ਕਿ ਸਰਕਾਰ ਕੋਲ ਕੈਨੇਡੀਅਨਜ਼ ਅਤੇ ਕਿਊਬੈਕ ਵਾਸੀਆਂ ਨੂੰ ਸਪਸ਼ਟ ਜਵਾਬ ਦੇਣ ਲਈ ਇੱਕ ਬੈਕਬੋਨ ਨਹੀਂ ਸੀ। ਜ਼ਿਆਦਾਤਰ ਲਿਬਰਲ ਐਮਪੀਜ਼ ਵੱਲੋਂ ਇਸ ਮਤੇ ਦੇ ਵਿਰੁੱਧ ਵੋਟ ਕੀਤੀ ਗਈ ਸੀ। ਮਤਾ ਅੰਤ ਵਿੱਚ ਕੰਜ਼ਰਵੇਟਿਵ, NDP, ਗ੍ਰੀਨਜ਼ ਅਤੇ ਪੰਜ ਲਿਬਰਲ ਬੈਕ ਬੈਂਚਰਾਂ ਦੇ ਸਮਰਥਨ ਨਾਲ ਪਾਸ ਹੋ ਗਿਆ। ਇਸ ਮਤੇ ਦੇ ਪਾਸ ਹੋਣ ਤੋਂ ਬਾਅਦ ਵੀ ਕਾਨੂੰਨ ਬਣਾਉਣ ਲਈ ਲਿਬਰਲ ਸਰਕਾਰ ਨੂੰ ਇੱਕ ਸ਼ਾਹੀ ਸਿਫਾਰਿਸ਼ ਦੇਣੀ ਪਵੇਗੀ, ਕਿਉਂਕਿ ਇੱਕ ਪ੍ਰਾਈਵੇਟ ਮੈਂਬਰ ਦਾ ਬਿੱਲ ਸਰਕਾਰ ਨੂੰ ਕੈਬਨਿਟ ਦੀ ਪ੍ਰਵਾਨਗੀ ਤੋਂ ਬਿਨਾਂ ਹੋਰ ਪੈਸਾ ਖਰਚਣ ਲਈ ਮਜਬੂਰ ਨਹੀਂ ਕਰ ਸਕਦਾ। ਪਾਰਲੀਮੈਂਟਰੀ ਬਜਟ ਅਫਸਰ ਨੇ ਕਿਹਾ ਕਿ ਬਲਾਕ ਦੇ ਪ੍ਰਸਤਾਵਿਤ OAS ਵਾਧੇ ਨਾਲ ਅਗਲੇ 5 ਸਾਲਾਂ ਵਿੱਚ 16 ਬਿਲੀਅਨ ਡਾਲਰ ਦੀ ਲਾਗਤ ਆਵੇਗੀ।
ਦੱਸਣਯੋਗ ਹੈ ਕਿ ਲਿਬਰਲ ਸਰਕਾਰ ਨੇ 2022 ਵਿੱਚ ਪਹਿਲਾਂ ਹੀ 75 ਸਾਲ ਤੋਂ ਵੱਧ ਉਮਰ ਦੇ ਪੈਨਸ਼ਨਰਾਂ ਲਈ ਓਲਡ ਏਜ ਸਿਕਿਉਰਿਟੀ ਵਿੱਚ 10% ਵਾਧਾ ਕੀਤਾ ਹੋਇਆ ਹੈ। ਬਲਾਕ ਕਿਊਬੈਕਵਾ ਲੀਡਰ ਈਵ ਫ੍ਰੈਂਸਵਾ ਬਲਾਂਸ਼ੇ ਆਖ ਚੁੱਕੇ ਨੇ ਕਿ ਜੇ ਫੈਡਰਲ ਸਰਕਾਰ ਜਲਦੀ ਚੋਣਾਂ ਕਰਵਾਏ ਜਾਣ ਦੇ ਜੋਖਮ ਤੋਂ ਬਚਣਾ ਚਾਹੁੰਦੀ ਹੈ, ਤਾਂ ਉਸ ਨੂੰ ਅਕਤੂਬਰ ਦੇ ਅਖੀਰ ਤੱਕ ਉਹਨਾਂ ਦੀਆਂ ਮੰਗਾਂ ਨੂੰ ਮੰਨਣਾ ਪਵੇਗਾ। ਉਹਨਾਂ ਕਿਹਾ ਹੈ ਕਿ ਇਹ ਮੰਗਾਂ 29 ਅਕਤੂਬਰ ਤੱਕ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਜੇਕਰ ਉਹ ਨਹੀਂ ਮੰਨੀਆਂ ਜਾਂਦੀਆਂ, ਤਾਂ ਬਲਾਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਨੂੰ ਡੇਗਣ ਲਈ ਕੰਜ਼ਰਵੇਟਿਵਜ਼ ਅਤੇ NDP ਨਾਲ ਗੱਲਬਾਤ ਸ਼ੁਰੂ ਕਰੇਗਾ। ਲਿਬਰਲ ਹਾਊਸ ਲੀਡਰ ਕਰੀਨਾ ਗੋਲਡ ਨੇ ਬੁੱਧਵਾਰ ਨੂੰ ਕਿਹਾ ਹੈ ਕਿ ਲਿਬਰਲ ਕੈਬਨਿਟ ਇਸ ਪ੍ਰਸਤਾਵ ਦਾ ਸਮਰਥਨ ਨਹੀਂ ਕਰੇਗੀ, ਕਿਉਂਕਿ ਇਹ ਸਰਕਾਰ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। 2022 ਦੇ ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਅਨੁਸਾਰ 65 ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਘੱਟ ਆਮਦਨੀ ਵਾਲੇ ਸਮਝੇ ਜਾਣ ਦੀ ਸੰਭਾਵਨਾ ਵੀ ਘੱਟ ਹੈ। ਬਜ਼ੁਰਗਾਂ ਦੀ ਗਰੀਬੀ ਦਰ ਸਾਰੇ ਉਮਰ ਸਮੂਹਾਂ ਵਿੱਚੋਂ ਸਭ ਤੋਂ ਘੱਟ ਹੈ। ਅੰਕੜੇ ਦੱਸਦੇ ਨੇ ਕਿ 18 ਤੋਂ 64 ਸਾਲ ਦੀ ਉਮਰ ਦੇ ਲਗਭਗ 11% ਲੋਕਾਂ ਨੂੰ ਘੱਟ ਆਮਦਨ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ, ਜਦਕਿ 65 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲੋਕਾਂ ਲਈ ਸਿਰਫ 6% ਹੈ। ਜੇਕਰ ਬਲਾਕ ਆਪਣਾ ਸਮਰਥਨ ਵਾਪਸ ਲੈ ਲੈਂਦਾ ਹੈ, ਤਾਂ ਜ਼ਰੂਰੀ ਨਹੀਂ ਕਿ ਲਿਬਰਲ ਸਰਕਾਰ ਡਿੱਗ ਜਾਵੇਗੀ। ਟਰੂਡੋ NDP ਨੂੰ ਦੁਬਾਰਾ ਸਮਰਥਨ ਦੇਣ ਲਈ ਮਨਾ ਸਕਦੇ ਨੇ। ਕੰਜ਼ਰਵੇਟਿਵਜ਼ ਜਿੰਨੀ ਜਲਦੀ ਹੋ ਸਕੇ ਚੋਣਾਂ ਕਰਵਾਉਣ ਲਈ ਉਤਾਵਲੇ ਨੇ ਅਤੇ ਉਹਨਾਂ ਨੇ ਆਉਣ ਵਾਲੇ ਹਫ਼ਤਿਆਂ ਵਿੱਚ ਹੋਰ ਅਵਿਸ਼ਵਾਸ ਪ੍ਰਸਤਾਵ ਪੇਸ਼ ਕਰਨ ਦੀ ਧਮਕੀ ਦਿੱਤੀ ਹੈ। ਪਾਰਲੀਮੈਂਟ ਦੀਆਂ 338 ਸੀਟਾਂ ਵਿੱਚੋਂ 153 ਸੀਟਾਂ ਲਿਬਰਲਾਂ ਦੇ ਕੋਲ ਨੇ ਤੇ 169 ਸੰਸਦ ਮੈਂਬਰਾਂ ਦੀ ਬਹੁਮਤ ਪ੍ਰਾਪਤ ਕਰਨ ਲਈ ਲਿਬਰਲਾਂ ਨੂੰ ਜਾਂ ਤਾਂ NDP ਜਾਂ ਬਲਾਕ ਦੀ ਜ਼ਰੂਰਤ ਹੈ। ਕੰਜ਼ਰਵੇਟਿਵ 119 ਐਮਪੀਜ਼ ਦੇ ਨਾਲ ਅਤੇ ਬਲਾਕ ਦੀ VOTING ਸਰਕਾਰ ਨੂੰ ਡੇਗਣ ਲਈ ਕਾਫੀ ਨਹੀਂ ਹੋਵੇਗੀ। NDP ਨੂੰ ਵੀ ਇਸ ਪਾਸੇ ਆਉਣਾ ਪਵੇਗਾ। ਲਿਬਰਲ ਹਾਊਸ ਦੇ ਲੀਡਰ ਕਰੀਨਾ ਗੋਲਡ ਨੇ ਪੈਨਸ਼ਨ ਮੋਸ਼ਨ ਨੂੰ ਲੈ ਕੇ ਬਿਆਨ ਦਿੱਤਾ ਹੈ। ਉਸਨੇ ਕਿਹਾ ਹੈ ਕਿ ਸਰਕਾਰ ਬਲਾਕ ਦੇ ਪੈਨਸ਼ਨ ਮੋਸ਼ਨ ਦੇ ਖਿਲਾਫ ਵੋਟ ਕਰੇਗੀ ਔਰ 29 ਅਕਤੂਬਰ ਤੱਕ ਪੈਨਸ਼ਨਾਂ ਨਾ ਵਧਾਏ ਜਾਣ ਦੀ ਸੂਰਤ ਦੇ ਵਿੱਚ ਬਲਾਕ ਨੇ ਜੋ ਚੇਤਾਵਨੀ ਦਿੱਤੀ ਸੀ ਤੇ ਇਹ ਵੀ ਕਿਹਾ ਸੀ ਕਿ ਫਿਰ ਛੇਤੀ ਫੈਡਰਲ ਚੋਣਾਂ ਕਰਵਾਉਣ ਵਾਸਤੇ NDP ਅਤੇ ਕੰਜ਼ਰਵੇਟਿਵਜ਼ ਦੇ ਨਾਲ ਬਲਾਕ ਗੱਲਬਾਤ ਜ਼ਰੂਰ ਕਰੇਗਾ, ਜਦਕਿ ਲਿਬਰਲਾਂ ਦਾ ਕਹਿਣਾ ਹੈ ਕਿ ਉਹ ਪਹਿਲਾਂ ਹੀ 75 ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਨੂੰ ਦਿੱਤੀ ਜਾ ਰਹੀ ਪੈਨਸ਼ਨ ਦੇ ਉੱਤੇ 10% ਦਾ ਵਾਧਾ ਕਰ ਚੁੱਕੇ ਨੇ। ਲਿਬਰਲ ਹਾਊਸ ਲੀਡਰ ਕਰੀਨਾ ਗੋਲਡ ਦਾ ਕਹਿਣਾ ਹੈ ਕਿ ਲਿਬਰਲ ਸਰਕਾਰ ਬਲਾਕ ਕਿਊਬੈਕਵਾ ਦੇ ਪੈਨਸ਼ਨ ਮੋਸ਼ਨ ਦੇ ਖਿਲਾਫ ਵੋਟ ਕਰੇਗੀ। ਦੱਸਣਯੋਗ ਹੈ ਕਿ ਬਲਾਕ ਕਿਊਬੈਕਵਾ ਨੇ ਬੇਭਰੋਸਗੀ ਮਤੇ ਉੱਤੇ ਸਰਕਾਰ ਦਾ ਸਾਥ ਦਿੱਤਾ ਹੈ ਤੇ ਕੰਜ਼ਰਵੇਟਿਵਜ਼ ਵੱਲੋਂ ਲਿਆਂਦੇ ਗਏ ਮਤਿਆਂ ਦੇ ਖਿਲਾਫ ਵੋਟ ਪਾਈ ਹੈ।
ਬਲੋਕ ਕਿਊਬੈਕਵਾ ਲੀਡਰ ਈਵ ਫ੍ਰੈਂਸਵਾ ਬਲੌਂਸ਼ੇ ਨੇ ਬਿੱਲ C-319 ਲਿਆਂਦਾ ਹੈ, ਜੋ ਕਹਿੰਦਾ ਹੈ ਕਿ 65 ਸਾਲ ਤੋਂ 74 ਸਾਲ ਦੀ ਉਮਰ ਦੇ ਬਜ਼ੁਰਗਾਂ ਲਈ ਓਲਡ ਏਜ ਸਿਕਿਉਰਿਟੀ ਦੇ ਭੁਗਤਾਨ ਵਿੱਚ 10% ਦਾ ਵਾਧਾ ਕੀਤਾ ਜਾਵੇ। ਗੋਲਡ ਆਖ ਚੁੱਕੀ ਹੈ ਕਿ ਲਿਬਰਲ ਕੈਬਨਿਟ ਇਸ ਪ੍ਰਸਤਾਵ ਦਾ ਸਮਰਥਨ ਨਹੀਂ ਕਰੇਗੀ, ਕਿਉਂਕਿ ਇਹ ਸਰਕਾਰ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਹੈ। ਲੇਬਰ ਅਤੇ ਸੀਨੀਅਰਜ਼ ਮੰਤਰੀ ਸਟੀਵ ਮੈਕਨਨ ਨੇ ਸੰਕੇਤ ਦਿੱਤਾ ਹੈ ਕਿ ਐਮਪੀ ਇਸ ਪ੍ਰਸਤਾਵ ਉੱਤੇ ਆਜ਼ਾਦਾਨਾ ਵੋਟ ਕਰ ਸਕਣਗੇ। ਸਟੀਵ ਮੈਕਨਨ ਨੇ ਕਿਹਾ ਕਿ ਇਸ ਬਾਰੇ ਸਾਡੇ ਕੋਲ ਬਹੁਤ ਸਖਤ ਮਾਪਦੰਡ ਨੇ, ਇਹ ਪ੍ਰਸਤਾਵ ਇਸ ਸ਼੍ਰੇਣੀ ਦੇ ਵਿੱਚ ਨਹੀਂ ਹੈ। ਤੇ ਉਧਰ ਈਵ ਫ੍ਰੈਂਸਵਾ ਬਲੌਂਸ਼ੇ ਸਰਕਾਰ ਨੂੰ ਪਾਰਟੀ ਦੇ ਸਮਰਥਨ ਬਾਬਤ ਚੇਤਾਵਨੀ ਦੇ ਚੁੱਕੇ ਨੇ। ਬਲੌਂਸ਼ੇ ਨੇ ਅਕਤੂਬਰ ਦੇ ਅਖੀਰ ਤੱਕ ਉਹਨਾਂ ਦੀਆਂ ਮੰਗਾਂ ਨੂੰ ਮੰਨਣ ਦੀ ਗੱਲ ਆਖੀ ਹੈ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਉਹ ਆਪਣਾ ਸਮਰਥਨ ਵਾਪਸ ਲੈ ਲੈਣਗੇ। ਦੱਸ ਦਈਏ ਕਿ ਪ੍ਰਸਤਾਵ ਦੇ ਖਿਲਾਫ ਵੋਟ ਪਾਉਣ ਦਾ ਇਹ ਮਤਲਬ ਨਹੀਂ ਹੈ ਕਿ ਸਰਕਾਰ ਪੈਨਸ਼ਨ ਕਾਨੂੰਨ ਦਾ ਸਮਰਥਨ ਨਹੀਂ ਕਰੇਗੀ। ਗੋਲਡ ਨੇ ਕਿਹਾ ਕਿ ਉਹ ਦੂਜੀਆਂ ਪਾਰਟੀਆਂ ਦੇ ਸਦਨ ਦੇ ਨੇਤਾਵਾਂ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ, ਪਰ ਬਲੌਂਸ਼ੇ ਨੇ ਸੰਕੇਤ ਦਿੱਤਾ ਹੈ ਕਿ ਉਹਨਾਂ ਦੀ ਪਾਰਟੀ ਦੇ ਪ੍ਰਸਤਾਵ ਤੇ ਸਮਝੌਤਾ ਕਰਨ ਦੀ ਕੋਈ ਥਾਂ ਨਹੀਂ ਹੈ। ਬਲਾਕ ਲੀਡਰ ਬਲੌਂਸ਼ੇ ਨੇ ਪੱਤਰਕਾਰਾਂ ਨੂੰ ਕਿਹਾ ਕਿ 29 ਅਕਤੂਬਰ ਤੋਂ ਪਹਿਲਾਂ ਸਰਕਾਰ ਨੂੰ ਅਜਿਹਾ ਕਰਨਾ ਪਵੇਗਾ। ਕੈਨੇਡਾ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਤੋਂ ਵੀਜ਼ਾ ਨਿਯਮਾਂ ਨੂੰ ਸਖਤ ਕਰ ਦਿੱਤਾ ਗਿਆ ਹੈ, ਜਿਸ ਕਰਕੇ ਬਹੁਤ ਸਾਰੇ ਵਿਦਿਆਰਥੀਆਂ ਦੇ Study Permit ਰੱਦ ਕੀਤੇ ਜਾ ਰਹੇ ਨੇ। ਕਈ ਵਾਰ Study Permit ਰੱਦ ਤਾਂ ਕਰਕੇ ਕਰ ਦਿੱਤੇ ਜਾਂਦੇ ਨੇ ਕਿਉਂਕਿ ਵਿਦਿਆਰਥੀ ਦਸਤਾਵੇਜ਼ ਜਮ੍ਹਾਂ ਨਹੀਂ ਕਰਾਉਂਦੇ ਜਾਂ ਫਿਰ ਸ਼ਰਤਾਂ ਦੀ ਪਾਲਣਾ ਨਹੀਂ ਕਰਦੇ। ਹਾਲਾਂਕਿ ਜੇਕਰ ਤੁਹਾਡਾ Study Permit ਰੱਦ ਵੀ ਹੋ ਗਿਆ ਤਾਂ ਵੀ ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ 1 ਅਕਤੂਬਰ ਤੋਂ Study Permit ਪਾਇਲਟ ਪ੍ਰੋਜੈਕਟ ਸ਼ੁਰੂ ਹੋ ਚੁੱਕਿਆ ਹੈ, ਜਿਸ ਤਹਿਤ ਰੱਦ ਹੋਏ ਸਟੱਡੀ ਪਰਮਿਟਾਂ ਦੇ ਉੱਤੇ ਸਮੀਖਿਆ ਕੀਤੀ ਜਾਵੇਗੀ। ਦਰਅਸਲ ਕੈਨੇਡਾ ਵਿੱਚ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ, ਜੋ ਭਾਰਤੀਆਂ ਸਣੇ ਉਹਨਾਂ ਵਿਦਿਆਰਥੀਆਂ ਲਈ ਬਹੁਤ ਲਾਹੇਵੰਦ ਹੋਣ ਵਾਲਾ ਹੈ ਜਿਨ੍ਹਾਂ ਨੂੰ ਵੀਜ਼ਾ ਰੱਦ ਹੋਣ ਦਾ ਸਾਹਮਣਾ ਕਰਨਾ ਪਿਆ ਹੈ। 1 ਅਕਤੂਬਰ ਤੋਂ ਕੈਨੇਡਾ ਦੀ ਸੰਘੀ ਅਦਾਲਤ Study Permit ਪਾਇਲਟ ਪ੍ਰੋਜੈਕਟ ਸ਼ੁਰੂ ਕਰ ਚੁੱਕੀ ਹੈ। ਇਸ ਨਵੀਂ ਪਹਿਲਕਦਮੀ ਦਾ ਉਦੇਸ਼ ਉਹਨਾਂ ਵਿਦਿਆਰਥੀਆਂ ਨੂੰ ਸਮਰੱਥ ਬਣਾਉਣਾ ਹੈ ਜਿਨ੍ਹਾਂ ਦੀਆਂ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਪ੍ਰੋਜੈਕਟ ਤਹਿਤ ਵਿਦਿਆਰਥੀ ਪਹਿਲਾਂ ਦੇ ਮੁਕਾਬਲੇ ਤੇਜ਼ੀ ਨਾਲ ਕੇਸ ਨੂੰ ਲਗਭਗ 5 ਮਹੀਨਿਆਂ ਵਿੱਚ ਹੱਲ ਕਰ ਸਕਣਗੇ, ਜਦਕਿ ਪਹਿਲਾਂ ਇਸ ਪ੍ਰਕਿਰਿਆ ਦੇ ਵਿੱਚ 14 ਤੋਂ 18 ਮਹੀਨੇ ਲੱਗਦੇ ਸਨ। CIC ਦੀ ਖਬਰ ਮੁਤਾਬਿਕ ਇਹ ਪ੍ਰੋਜੈਕਟ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦਾ ਅਧਿਐਨ ਪਰਮਿਟ ਰੱਦ ਕਰ ਦਿੱਤਾ ਗਿਆ ਹੈ ਅਤੇ ਉਹ ਅਦਾਲਤ ਤੋਂ ਇਸ ਦੀ ਮੁੜ ਸਮੀਖਿਆ ਕਰਵਾਉਣਾ ਚਾਹੁੰਦੇ ਨੇ। ਜੇਕਰ ਕਿਸੇ ਵਿਦਿਆਰਥੀ ਦਾ Study Permit ਰੱਦ ਹੋ ਜਾਂਦਾ ਹੈ ਤਾਂ ਉਹ Study Permit ਪਾਇਲਟ ਪ੍ਰੋਜੈਕਟ ਰਾਹੀਂ ਲੀਵ ਐਂਡ ਜੁਡੀਸ਼ੀਅਲ ਰਿਵਿਊ ਲਈ ਅਰਜ਼ੀ ਦੇ ਸਕਦੇ ਨੇ। ਫਿਲਹਾਲ ਲੀਵ ਐਂਡ ਜੁਡੀਸ਼ੀਅਲ ਰਿਵਿਊ ਦੀ ਪੂਰੀ ਪ੍ਰਕਿਰਿਆ 'ਚ 14 ਤੋਂ 18 ਮਹੀਨੇ ਲੱਗਦੇ ਨੇ, ਪਰ ਹੁਣ ਇਹ ਸਾਰੀ ਪ੍ਰਕਿਰਿਆ 5 ਮਹੀਨਿਆਂ ਤੋਂ ਵੀ ਘੱਟ ਸਮੇਂ ਦੇ ਵਿੱਚ ਪੂਰੀ ਕੀਤੀ ਜਾ ਸਕਦੀ ਹੈ। ਲੀਵ ਐਂਡ ਜੁਡੀਸ਼ੀਅਲ ਰਿਵਿਊ ਦਾ ਮਤਲਬ ਹੈ ਕਿ ਵਿਦਿਆਰਥੀ ਕੈਨੇਡਾ ਦੀ ਸੰਘੀ ਅਦਾਲਤ ਤੋਂ ਆਪਣੀ ਅਰਜ਼ੀ ਤੇ ਮੁੜ ਵਿਚਾਰ ਕਰਨ ਦੀ ਇਜਾਜ਼ਤ ਮੰਗ ਰਿਹਾ ਹੈ।
ਆਮ ਤੌਰ ਤੇ ਪਹਿਲਾਂ ਜੱਜ ਇਹ ਫੈਸਲਾ ਕਰਦਾ ਹੈ ਕਿ ਵਿਦਿਆਰਥੀ ਯਾਨੀ ਕਿ ਬਿਨੈਕਾਰ ਨੂੰ ਲੀਵ ਮਤਲਬ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ ਜਾਂ ਨਹੀਂ। ਜੇਕਰ ਇਜਾਜ਼ਤ ਦਿੱਤੀ ਜਾਂਦੀ ਹੈ ਤਾਂ ਜੱਜ ਤੁਹਾਡੇ ਕੇਸ ਦੀ ਸਮੀਖਿਆ ਕਰਦਾ ਹੈ ਤੇ ਫੈਸਲਾ ਕਰਦਾ ਹੈ। ਪਰ ਇਸ ਨਵੇਂ ਪ੍ਰੋਜੈਕਟ ਦੇ ਤਹਿਤ ਲੀਵ ਅਤੇ ਜੁਡੀਸ਼ੀਅਲ ਰਿਵਿਊ ਦੋਵੇਂ ਇਕੱਠੇ ਨਜ਼ਰ ਆਉਣਗੇ। ਇਸ ਪ੍ਰੋਜੈਕਟ ਵਿੱਚ ਸ਼ਾਮਿਲ ਹੋਣ ਲਈ ਕੋਈ ਵਾਧੂ ਫੀਸ ਨਹੀਂ ਹੈ। ਹਾਲਾਂਕਿ ਛੁੱਟੀ ਅਤੇ ਨਿਆਇਕ ਸਮੀਖਿਆ ਲਈ ਅਰਜ਼ੀ ਦੇਣ ਦੀ ਫੀਸ $50 ਹੈ। Leave and judicial review project ਤਹਿਤ ਸਿਰਫ ਉਹ ਵਿਦਿਆਰਥੀ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਨੇ Study Permit ਲਈ ਅਰਜ਼ੀ ਦਿੱਤੀ ਹੈ ਅਤੇ ਹੁਣ ਇਮੀਗ੍ਰੇਸ਼ਨ, ਰੈਫਿਊਜੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਤੋਂ ਅਸਵੀਕਾਰ ਪੱਤਰ ਪ੍ਰਾਪਤ ਕੀਤਾ ਹੈ। ਇਸ ਤੋਂ ਇਲਾਵਾ ਕੁਝ ਹੋਰ ਸ਼ਰਤਾਂ ਵੀ ਨੇ, ਜਿਵੇਂ ਕਿ ਬਿਨੈਕਾਰ ਅਤੇ IRCC ਦੋਵਾਂ ਨੂੰ ਪ੍ਰੋਜੈਕਟ ਵਿੱਚ ਹਿੱਸਾ ਲੈਣ ਲਈ ਸਹਿਮਤ ਹੋਣਾ ਚਾਹੀਦਾ ਹੈ। ਦੋਵੇਂ ਧਿਰਾਂ ਨੂੰ ਕੇਸ ਦੇ ਤੱਥਾਂ ਤੇ ਸਹਿਮਤ ਹੋਣਾ ਪਵੇਗਾ, ਜਿਵੇਂ ਕਿ ਬਿਨੈਕਾਰ ਦੁਆਰਾ IRCC ਨੂੰ ਸੌਂਪੇ ਗਏ ਦਸਤਾਵੇਜ਼ਾਂ ਵਿੱਚ ਦਰਸਾਇਆ ਗਿਆ ਹੈ। ਕੇਸ ਸਿੱਧਾ ਅਤੇ ਸਰਲ ਹੋਣਾ ਚਾਹੀਦਾ ਹੈ, ਬਿਨਾਂ ਕਿਸੇ ਉਲਝਣ ਜਿਵੇਂ ਕਿ ਰਾਸ਼ਟਰੀ ਸੁਰੱਖਿਆ ਮੁੱਦਿਆਂ ਜਾਂ ਗਲਤ ਜਾਣਕਾਰੀ ਦੇ। ਬਿਨੈਕਾਰਾਂ ਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਨੂੰ ਵਧਾਉਣ ਦੀ ਬੇਨਤੀ ਨਹੀਂ ਕਰਨੀ ਚਾਹੀਦੀ। ਇਸ ਨਵੇਂ ਪ੍ਰੋਜੈਕਟ ਵਿੱਚ ਕਿਸੇ ਵੀ ਤਰ੍ਹਾਂ ਦੇ ਹਲਫਨਾਮੇ ਦੀ ਲੋੜ ਨਹੀਂ ਹੈ। ਜੇਕਰ ਕੋਈ ਵਿਦਿਆਰਥੀ ਕੈਨੇਡਾ ਤੋਂ ਅਪਲਾਈ ਕਰ ਰਿਹਾ ਹੈ ਤਾਂ ਉਸ ਨੂੰ ਅਸਵੀਕਾਰ ਪੱਤਰ ਪ੍ਰਾਪਤ ਕਰਨ ਦੇ 15 ਦਿਨਾਂ ਦੇ ਅੰਦਰ ਇਸ ਨਵੇਂ ਪ੍ਰੋਜੈਕਟ ਤਹਿਤ ਆਪਣੀ ਅਰਜ਼ੀ ਜਮ੍ਹਾਂ ਕਰਾਉਣੀ ਪਵੇਗੀ। ਜੇਕਰ ਕੋਈ ਵਿਦਿਆਰਥੀ ਕੈਨੇਡਾ ਤੋਂ ਬਾਹਰੋਂ ਅਪਲਾਈ ਕਰ ਰਿਹਾ ਹੈ ਤਾਂ ਉਸ ਕੋਲ ਅਪਲਾਈ ਕਰਨ ਲਈ 60 ਦਿਨ ਹੋਣਗੇ। ਸਾਰੇ ਦਸਤਾਵੇਜ਼ ਆਨਲਾਈਨ ਭੇਜਣੇ ਪੈਣਗੇ, ਜਿਸ ਲਈ ਅਦਾਲਤ ਦੀ ਈ-ਫਾਈਲਿੰਗ ਪ੍ਰਣਾਲੀ ਦੀ ਵਰਤੋਂ ਕੀਤੀ ਜਾਵੇਗੀ। ਇਸ ਪ੍ਰੋਜੈਕਟ ਵਿੱਚ ਸ਼ਾਮਿਲ ਹੋਣ ਲਈ ਤੁਹਾਨੂੰ ਫਾਰਮ IR-1 ਦੀ ਵਰਤੋਂ ਕਰਕੇ ਛੁੱਟੀ ਅਤੇ ਨਿਆਇਕ ਸਮੀਖਿਆ ਲਈ ਅਰਜ਼ੀ ਦੇਣੀ ਪਵੇਗੀ। ਨਾਲ ਹੀ ਤੁਹਾਨੂੰ ਆਪਣੀ ਅਰਜ਼ੀ ਵਿੱਚ 3 ਸਥਾਨਾਂ ਤੇ ਪਾਇਲਟ ਪ੍ਰੋਜੈਕਟ ਦਾ ਜ਼ਿਕਰ ਕਰਨਾ ਹੋਵੇਗਾ। ਦਸਤਾਵੇਜ਼ ਜਮ੍ਹਾਂ ਕਰਾਉਣ ਤੋਂ ਬਾਅਦ ਜੱਜ ਤੁਹਾਡੀ ਅਰਜ਼ੀ ਤੇ ਫੈਸਲਾ ਕਰੇਗਾ ਤੇ ਤੁਹਾਨੂੰ ਸੂਚਿਤ ਕਰੇਗਾ। ਇਸ ਪਹਿਲਕਦਮੀ ਦਾ ਉਦੇਸ਼ ਕੈਨੇਡਾ ਦੀ ਸੰਘੀ ਅਦਾਲਤ ਵਿੱਚ ਇਮੀਗ੍ਰੇਸ਼ਨ ਕੇਸਾਂ ਦੀ ਵਧਦੀ ਗਿਣਤੀ ਨੂੰ ਕੰਟਰੋਲ ਕਰਨਾ ਅਤੇ ਵਿਦਿਆਰਥੀਆਂ ਲਈ ਵੀਜ਼ਾ ਪ੍ਰਕਿਰਿਆ ਨੂੰ ਹੋਰ ਪਾਰਦਰਸ਼ੀ ਅਤੇ ਤੇਜ਼ ਬਣਾਉਣਾ ਹੈ। ਇਸ ਤੋਂ ਇਲਾਵਾ ਕੈਨੇਡਾ ਸਰਕਾਰ ਨੇ 2024 ਲਈ 4,85,000 ਨਵੇਂ ਅਧਿਐਨ ਪਰਮਿਟਾਂ ਦੀ ਸੀਮਾ ਨਿਰਧਾਰਿਤ ਕੀਤੀ ਹੈ, ਜਿਸ ਨੂੰ 2025 ਤੱਕ ਹੋਰ ਘਟਾ ਦਿੱਤਾ ਜਾਵੇਗਾ। ਹਰਦੀਪ ਸਿੰਘ ਨਿੱਜਰ ਕਤਲकांਡ ਮਾਮਲੇ ਦੇ ਨਾਲ ਜੁੜੀ ਇੱਕ ਅਹਿਮ ਖਬਰ ਸਾਹਮਣੇ ਆਈ ਹੈ। ਦਰਅਸਲ ਮੁਕੱਦਮੇ ਦੀ ਸੁਣਵਾਈ ਪੰਜਵੀਂ ਵਾਰ ਮੁਲਤਵੀ ਕਰ ਦਿੱਤੀ ਗਈ ਹੈ। ਹਰਦੀਪ ਸਿੰਘ ਨਿੱਜਰ ਦੀ ਹੱਤਿਆ ਦੇ ਦੋਸ਼ੀ 4 ਭਾਰਤੀ ਨੌਜਵਾਨਾਂ ਦੇ ਉੱਤੇ ਮੁਕੱਦਮੇ ਦੀ ਸੁਣਵਾਈ ਮੰਗਲਵਾਰ ਨੂੰ ਮੁਲਤਵੀ ਕੀਤੀ ਗਈ, ਕਿਉਂਕਿ ਉਹਨਾਂ ਤੇ ਲੱਗੇ ਦੋਸ਼ਾਂ ਨਾਲ ਸੰਬੰਧਿਤ ਸਮੱਗਰੀ ਹਜੇ ਵੀ ਉਹਨਾਂ ਦੇ ਕਾਨੂੰਨੀ ਨੁਮਾਇੰਦਿਆਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ।
ਚਾਰਾਂ ਦੋਸ਼ੀਆਂ ਦੇ ਵਕੀਲ ਸਰੀ ਪ੍ਰੋਵਿੰਸ਼ੀਅਲ ਕੋਰਟ ਦੀ ਜੱਜ ਜੋਡੀ ਹੈਰਿਸ ਦੇ ਸਾਹਮਣੇ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ ਹੋਏ। ਸਰਕਾਰੀ ਜਾਂ ਕਰਾਊਨ ਦੀ ਨੁਮਾਇੰਦਗੀ ਕਰਨ ਵਾਲਾ ਵਕੀਲ ਲੂਇਸ ਕੈਨਵਰਥੀ ਬ੍ਰਿਟਿਸ਼ ਕੋਲੰਬੀਆ ਦੇ ਸਰੀ ਵਿੱਚ ਅਦਾਲਤ ਵਿੱਚ ਵਿਅਕਤੀਗਤ ਰੂਪ ਵਿੱਚ ਪੇਸ਼ ਹੋਇਆ। ਹਾਲਾਂਕਿ ਇਸਤਗਾਸਾ ਪੱਖ ਨੇ ਖੁਲਾਸਾ ਕਰਨ ਜਾਂ ਮੁਲਜ਼ਮਾਂ ਦੇ ਵਕੀਲਾਂ ਨੂੰ ਕੇਸ ਸਮੱਗਰੀ ਪ੍ਰਦਾਨ ਕਰਨ ਲਈ ਵਾਧੂ ਸਮੇਂ ਦੀ ਮੰਗ ਕੀਤੀ, ਜਿਸ ਕਾਰਨ ਸੁਣਵਾਈ ਨੂੰ ਹੋਰ ਮੁਲਤਵੀ ਕਰ ਦਿੱਤਾ ਗਿਆ। ਨਵੀਂ ਸੁਣਵਾਈ 21 ਨਵੰਬਰ ਨੂੰ ਤੈਅ ਕੀਤੀ ਗਈ ਹੈ। ਗ੍ਰਿਫਤਾਰ ਕੀਤੇ ਗਏ ਸਾਰੇ ਚਾਰੇ ਭਾਰਤੀ ਹਿਰਾਸਤ ਦੇ ਵਿੱਚ ਨੇ। ਉਹਨਾਂ ਦੇ ਵਿੱਚ 22 ਸਾਲਾਂ ਕਰਨ ਬਰਾੜ, 22 ਸਾਲਾਂ ਕਮਲਪ੍ਰੀਤ ਸਿੰਘ, 28 ਸਾਲਾਂ ਕਰਨਪ੍ਰੀਤ ਸਿੰਘ ਬ੍ਰਿਟਿਸ਼ ਕੋਲੰਬੀਆ ਤੋਂ ਅਤੇ Ontario ਤੋਂ 22 ਸਾਲਾਂ ਅਮਨਦੀਪ ਸਿੰਘ ਸ਼ਾਮਿਲ ਹੈ। ਅਮਨਦੀਪ ਸਿੰਘ 15 ਮਈ ਨੂੰ ਆਪਣੀ ਪਹਿਲੀ ਅਦਾਲਤ ਦੇ ਵਿੱਚ ਪੇਸ਼ ਹੋਇਆ ਸੀ, ਜਦਕਿ ਬਾਕੀ 7 ਮਈ ਨੂੰ ਜੱਜ ਦੇ ਸਾਹਮਣੇ ਪੇਸ਼ ਹੋਏ। 21 ਮਈ ਨੂੰ ਇਹ ਪਹਿਲੀ ਵਾਰ ਸੀ ਜਦੋਂ ਚਾਰਾਂ ਨੇ ਇੱਕ ਅਦਾਲਤ ਦੇ ਵਿੱਚ ਇਕੱਠੇ ਪੇਸ਼ੀ ਭੁਗਤੀ। ਚਾਰੋਂ ਫਰਸਟ ਡਿਗਰੀ ਕਤਲ ਅਤੇ ਕਤਲ ਦੀ ਸਾਜ਼ਿਸ਼ ਨਾਲ ਸੰਬੰਧਿਤ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ। ਅਮਨਦੀਪ ਸਿੰਘ ਨਿੱਜਰ ਕੇਸ ਵਿੱਚ ਨਾਮਜ਼ਦ ਹੋਣ ਵੇਲੇ ਪਹਿਲਾਂ ਹੀ ਪੀਲ ਰੀਜਨਲ ਪੁਲਿਸ ਦੀ ਹਿਰਾਸਤ ਦੇ ਵਿੱਚ ਸੀ। ਉਸ ਨੂੰ ਨਵੰਬਰ 2023 ਵਿੱਚ ਅਣਅਧਿਕਾਰਿਤ ਹਥਿਆਰ ਰੱਖਣ ਅਤੇ ਨਿਯੰਤਰਿਤ ਪਦਾਰਥ ਰੱਖਣ ਨਾਲ ਸੰਬੰਧਿਤ 9 ਦੋਸ਼ਾਂ 'ਚ ਗ੍ਰਿਫਤਾਰ ਕੀਤਾ ਗਿਆ ਸੀ। ਬਾਕੀਆਂ ਨੂੰ 3 ਮਈ ਨੂੰ ਐਡਮਿੰਟਨ ਦੇ ਅੰਦਰ ਅਤੇ ਆਲੇ-ਦੁਆਲੇ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਮੁਕੱਦਮੇ ਲਈ ਬ੍ਰਿਟਿਸ਼ ਕੋਲੰਬੀਆ ਲਿਆਂਦਾ ਗਿਆ। ਕੈਨੇਡੀਅਨ ਜਾਂਚਕਰਤਾਵਾਂ ਨੇ ਹਜੇ ਤੱਕ ਇਸ ਕਤਲ ਦੇ ਸਬੰਧ ਵਿੱਚ ਭਾਰਤ ਸਰਕਾਰ ਨਾਲ ਕਿਸੇ ਵੀ ਸਬੰਧ ਦਾ ਐਲਾਨ ਨਹੀਂ ਕੀਤਾ। ਜ਼ਿਕਰ ਖਾਸ ਹੈ ਕਿ ਨਿੱਜਰ ਕਤਲਕਾਂਡ ਤੋਂ ਬਾਅਦ ਭਾਰਤ ਅਤੇ ਕੈਨੇਡਾ ਦੇ ਸਬੰਧ ਲਗਾਤਾਰ ਤਣਾਅਪੂਰਨ ਬਣਦੇ ਜਾ ਰਹੇ ਸਨ, ਖਾਸ ਕਰਕੇ ਉਦੋਂ ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਭਾਰਤ ਸਰਕਾਰ ਦੇ ਉੱਤੇ ਇਹ ਦੋਸ਼ ਲਗਾਏ ਕਿ ਹਰਦੀਪ ਸਿੰਘ ਨਿੱਜਰ, ਜੋ ਕੈਨੇਡੀਅਨ ਨਾਗਰਿਕ ਸੀ, ਉਸ ਦੇ ਕਤਲਕਾਂਡ ਵਿੱਚ ਭਾਰਤੀ ਸਰਕਾਰ ਦੇ ਏਜੰਟਾਂ ਦਾ ਹੱਥ ਹੈ। ਹਾਲਾਂਕਿ ਭਾਰਤ ਸਰਕਾਰ ਨੇ ਕਈ ਵਾਰ ਕਿਹਾ ਕਿ ਉਹਨਾਂ ਦਾ ਇਸ ਕਤਲਕਾਂਡ ਦੇ ਵਿੱਚ ਕੋਈ ਦੋਸ਼ ਨਹੀਂ। ਫਿਲਹਾਲ ਦੋਹਾਂ ਦੇਸ਼ਾਂ ਦੇ ਵਿਚਾਲੇ ਗੱਲਬਾਤ ਜਾਰੀ ਹੈ ਤੇ ਇਸ ਦੇ ਨਤੀਜੇ ਕੀ ਨਿਕਲਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕਿਊਬੈਕ ਦੇ ਪ੍ਰੀਮੀਅਰ ਫ੍ਰੈਂਸਵਾ ਲਗੌਲਟ ਫਰਾਂਸ ਦੇ ਦੌਰੇ ਦੇ ਉੱਤੇ ਗਏ ਹੋਏ ਨੇ ਅਤੇ ਸ਼ਰਨ ਮੰਗਣ ਵਾਲਿਆਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਲਗਾਤਾਰ ਜਾਰੀ ਹੈ। ਬੀਤੇ ਦਿਨ ਉਹਨਾਂ ਕਿਹਾ ਸੀ ਕਿ ਫਰਾਂਸ ਦੀ ਤਰਜ਼ ਤੇ ਕੈਨੇਡਾ ਦੇ ਵਿੱਚ ਵੀ ਸ਼ਰਨ ਮੰਗਣ ਵਾਲਿਆਂ ਦੇ ਲਈ ਵੇਟਿੰਗ ਜ਼ੋਨ ਹੋਣੀ ਚਾਹੀਦੀ ਹੈ ਤੇ ਅੱਜ ਪ੍ਰੀਮੀਅਰ ਨੇ ਕਹਿ ਦਿੱਤਾ ਹੈ ਕਿ ਆਟਵਾ ਨੂੰ ਸ਼ਰਨ ਮੰਗਣ ਵਾਲੇ ਅੱਧੇ ਲੋਕਾਂ ਨੂੰ ਜ਼ਬਰਦਸਤੀ ਕਿਸੇ ਹੋਰ ਪ੍ਰਾਂਤ ਦੇ ਵਿੱਚ ਟਰਾਂਸਫਰ ਕਰ ਦੇਣਾ ਚਾਹੀਦਾ ਹੈ। ਪ੍ਰੀਮੀਅਰ ਫ੍ਰੈਂਸਵਾ ਲਗੌਲਟ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਨੂੰ ਕਿਊਬੈਕ ਵਿੱਚ ਪਨਾਹ ਮੰਗਣ ਵਾਲਿਆਂ ਨੂੰ ਦੂਜੇ ਸੂਬਿਆਂ 'ਚ ਜਾਣ ਲਈ ਮਜਬੂਰ ਕਰਨਾ ਚਾਹੀਦਾ ਹੈ, ਜਿਨ੍ਹਾਂ ਵਿੱਚ ਉਹ ਲੋਕ ਵੀ ਸ਼ਾਮਿਲ ਨੇ ਜੋ ਪਹਿਲਾਂ ਹੀ ਸੂਬੇ ਵਿੱਚ ਸੈਟਲ ਹੋ ਚੁੱਕੇ ਨੇ। ਲਗੌਲਟ ਨੇ ਬੀਤੇ ਦਿਨ ਪੈਰਿਸ ਦੀ ਯਾਤਰਾ ਦੌਰਾਨ ਕਿਹਾ ਹੈ ਕਿ ਉਹ ਚਾਹੁੰਦਾ ਹੈ ਮੌਜੂਦਾ ਸਮੇਂ ਕਿਊਬੈਕ ਵਿੱਚ ਸ਼ਰਨ ਮੰਗਣ ਵਾਲਿਆਂ ਵਿੱਚੋਂ ਅੱਧਿਆਂ ਨੂੰ ਦੇਸ਼ ਵਿੱਚ ਕਿਤੇ ਹੋਰ ਟਰਾਂਸਫਰ ਕਰ ਦੇਣਾ ਚਾਹੀਦਾ ਹੈ।
ਪ੍ਰੀਮੀਅਰ ਦਾ ਕਹਿਣਾ ਹੈ ਕਿ ਇਸ ਗੱਲ ਦਾ ਕੋਈ ਮਤਲਬ ਨਹੀਂ ਹੈ ਕਿ ਕਿਊਬੈਕ ਦੀ ਆਬਾਦੀ ਸਿਰਫ 22% ਹੋਣ ਦੇ ਬਾਵਜੂਦ ਕੈਨੇਡਾ ਵਿੱਚ ਲਗਭਗ 45% ਸ਼ਰਨਾਰਥੀ ਪ੍ਰਾਪਤ ਕਰਦੀ ਹੈ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਉਹ ਦੇਸ਼ ਵਿੱਚ ਪਨਾਹ ਮੰਗਣ ਵਾਲਿਆਂ ਦੀ ਨਿਰਪੱਖ ਵੰਡ ਕਰਨਾ ਚਾਹੁੰਦੇ ਨੇ, ਪਰ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਦਫ਼ਤਰ ਦਾ ਕਹਿਣਾ ਹੈ ਕਿ ਆਟਵਾ ਸੂਬਿਆਂ ਨੂੰ ਵਧੇਰੇ ਲੋਕਾਂ ਨੂੰ ਲੈਣ ਲਈ ਮਜਬੂਰ ਨਹੀਂ ਕਰੇਗਾ। ਆਟਵਾ ਉਹਨਾਂ ਪ੍ਰੋਵਿੰਸਾਂ ਨੂੰ ਵਿੱਤੀ ਪ੍ਰੋਤਸਾਹਨ ਦੀ ਪੇਸ਼ਕਸ਼ ਕਰ ਰਿਹਾ ਹੈ ਜੋ ਮਦਦ ਕਰਨਾ ਚਾਹੁੰਦੇ ਨੇ ਤੇ ਉਹਨਾਂ ਪ੍ਰੋਵਿੰਸਾਂ ਲਈ ਆਰਥਿਕ ਪ੍ਰਵਾਸੀਆਂ ਦੀ ਗਿਣਤੀ ਨੂੰ ਘਟਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ ਜੋ ਵਿਰੋਧ ਕਰਦੇ ਨੇ। ਲੈਗੋਲਟ ਨੇ ਮੰਗਲਵਾਰ ਨੂੰ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਆਟਵਾ ਨੂੰ ਦੇਸ਼ ਵਿੱਚ ਦਾਖਲ ਹੋਣ ਵਾਲੇ ਸ਼ਰਨ ਮੰਗਣ ਵਾਲਿਆਂ ਲਈ ਉਡੀਕ ਖੇਤਰ ਬਣਾਉਣ ਲਈ ਕਿਹਾ ਹੈ, ਜਿਵੇਂ ਕਿ ਫਰਾਂਸ ਦੇ ਵਿੱਚ ਪ੍ਰਥਾ ਚੱਲ ਰਹੀ ਹੈ। ਜ਼ਿਕਰ ਖਾਸ ਹੈ ਕਿ ਫਰਾਂਸ ਦੇ ਵਿੱਚ ਆਉਣ ਵਾਲੇ ਸ਼ਰਨ ਮੰਗਣ ਵਾਲਿਆਂ ਨੂੰ 26 ਦਿਨਾਂ ਤੱਕ ਵੇਟਿੰਗ ਜ਼ੋਨ ਦੇ ਵਿੱਚ ਰੱਖਿਆ ਜਾ ਸਕਦਾ ਹੈ। ਇਸ ਦੌਰਾਨ ਫੈਸਲਾ ਲਿਆ ਜਾਂਦਾ ਹੈ ਕਿ ਉਹਨਾਂ ਨੂੰ ਸ਼ਰਨ ਦੇਣੀ ਹੈ ਜਾਂ ਫਿਰ ਨਹੀਂ, ਜਿਸ ਕਰਕੇ ਕਿਊਬੈਕ ਦੇ ਪ੍ਰੀਮੀਅਰ ਫ੍ਰੈਂਸਵਾ ਲੈਗੋਲਟ ਨੇ ਕਿਹਾ ਸੀ ਕਿ ਉਹਨਾਂ ਦੀ ਸਰਕਾਰ ਨੇ ਆਟਵਾ ਨੂੰ ਪਨਾਹ ਮੰਗਣ ਵਾਲਿਆਂ ਲਈ ਵੇਟਿੰਗ ਜ਼ੋਨ ਸਥਾਪਿਤ ਕਰਨ ਵਾਸਤੇ ਕਿਹਾ ਹੈ। ਇਹ ਵੀ ਦੱਸ ਦਈਏ ਕਿ ਇਨ੍ਹੀਂ ਦਿਨੀਂ ਕਿਊਬੈਕ ਦੇ ਪ੍ਰੀਮੀਅਰ ਫ੍ਰੈਂਸਵਾ ਲੈਗੋਲਟ ਫਰਾਂਸ ਦੇ ਦੌਰੇ ਉੱਤੇ ਗਏ ਹੋਏ ਨੇ ਤੇ ਉੱਥੇ ਜਾ ਕੇ ਵੀ ਉਹ ਕੇਵਲ ਪਨਾਹ ਮੰਗਣ ਵਾਲਿਆਂ ਦਾ ਜ਼ਿਕਰ ਕਰਨਾ ਨਹੀਂ ਭੁੱਲ ਰਹੇ। ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪੰਜਾਬਣ ਲੜਕੀ ਪ੍ਰਭਲੀਨ ਕੌਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਕੀਤਾ ਕਬਜ਼ਾ, ਘਰ ਦੇ ਵਿੱਚੋਂ ਸਿੱਖ ਸੰਗਤ ਨੇ ਛੁਡਵਾਇਆ ਸਰੂਪ। ਬਲਾਕ ਕਿਊਬੈਕਵਾ ਦੇ ਲੀਡਰ ਬਲੌਂਚੇ ਨੇ ਲਿਬਰਲ ਪਾਰਟੀ ਨੂੰ ਦਿੱਤੀ ਧਮਕੀ, 29 ਅਕਤੂਬਰ ਤੱਕ ਮੰਗਾਂ ਮੰਨਣ ਲਈ ਦਿੱਤਾ ਆਖਰੀ ਸਮਾਂ। ਬਲਾਕ ਕਿਊਬੈਕਵਾ ਦੇ ਲੀਡਰ ਨੂੰ ਲਿਬਰਲ ਹਾਊਸ ਦੇ ਲੀਡਰ ਦਾ ਜਵਾਬ, ਸਰਕਾਰ ਬਲਾਕ ਦੇ ਪੈਨਸ਼ਨ ਮੋਸ਼ਨ ਦੇ ਖਿਲਾਫ ਕਰੇਗੀ ਵੋਟ। 1 ਅਕਤੂਬਰ ਤੋਂ Study Permit ਪਾਇਲਟ ਪ੍ਰੋਜੈਕਟ ਦੀ ਹੋਈ ਸ਼ੁਰੂਆਤ, ਅਦਾਲਤ ਦੇ ਵਿੱਚ ਸਮੀਖਿਆ ਕੀਤੀ ਜਾਵੇਗੀ ਰੱਦ ਹੋਏ ਸਟੱਡੀ ਵੀਜ਼ਿਆਂ ਦੀ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।